ਆਵਾਜ਼ ਫਤਿਹ ਅੱਜ ਜਿਲ੍ਹਾ ਅਮਰਸਰ ਦੇ ਵਿੱਚ ਸਮੁੱਚੀਆਂ ਜਥੇਬੰਦੀਆਂ ਲੋ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਜਿਸ ਦਾ ਮੁੱਖ ਮਕਸਦ ਹੈ ਜੋ ਕਿ 225 ਦੀ 5 ਸਤੰਬਰ ਵਾਲੇ ਦਿਨ ਤਾਂਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਫੌਜਾਂ ਦੇ ਜਰਨੈਲ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਆ ਰਿਹਾ ਜੋ ਹਰ ਸਾਲ ਹੀ ਸੰਗਤਾਂ ਬੜੀ ਉਤਸ਼ਾਹ ਤੇ ਸ਼ਰਧਾ ਦੇ ਨਾਲ ਮਨਾਉਂਦੀਆਂ ਹਨ ਸੋ ਇਸੇ ਸਬੰਧ ਦੇ ਵਿੱਚ ਅੱਜ ਸਵਾਕ ਵਕਤ ਜਥੇਬੰਦੀਆਂ ਇਕੱਠੀਆਂ ਹੋਈਆਂ ਹਨ ਸਰਕਾਰ ਦੇ ਪਾਸੋਂ ਜੋ ਹਰ ਸਾਲ ਦੀ ਨੋਟੀਫਿਕੇਸ਼ਨ ਹੁੰਦਾ ਗਾਈਟਡ ਛੁੱਟੀ ਦਾ ਉਸ ਨੂੰ ਪੱਕੇ ਤੌਰ ਤੇ ਕਰਵਾਉਣ ਵਾਸਤੇ ਅਤੇ ਜੋ ਬਾਬਾ ਜੀਵਨ ਸਿੰਘ ਜੀ ਮੈਮੋਰੀਅਲ ਸ਼੍ਰੀ ਆਨੰਦਪੁਰ ਸਾਹਿਬ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਕੇ ਸਰਕਾਰ ਵੱਲੋਂ ਬਣਾਇਆ ਜਾ ਰਿਹਾ ਹੈ ਉਸ ਦੇ ਵਿੱਚ ਬਾਬਾ ਜੀ ਦੇ ਸੁਚੱਜੇ ਇਤਿਹਾਸ ਨੂੰ ਅੰਕਿਤ ਕਰਨ ਵਾਸਤੇ ਇੱਕ ਆਪਣੀ ਕਮੇਟੀ ਜੋ ਮੱਜਬੀ ਸਿੱਖ ਭਾਈਚਾਰੇ ਦੇ ਵਿਦਵਾਨਾਂ ਸੰਤ ਸਮਾਜ ਦੇ ਨਾਲ مشਵਰਾ ਕਰਕੇ ਬਣਾਈ ਜਾਵੇ ਉਸ ਦੇ ਸਬੰਧ ਦੇ ਵਿੱਚ ਅੱਜ ਇਹ ਦੀ ਇਕਤਰਤਾ ਹੋਈ ਹੈ ਜਿਹਦੇ ਵਿੱਚ ਸਾਡੇ ਐਸ ਡੀਓ ਸਰਦਾਰ ਗੁਰਬਖਸ਼ ਸਿੰਘ ਜੀ ਅਧਿਕਾਰ ਸੰਘਰਸ਼ ਪਾਰਟੀ ਵੱਲੋਂ ਇਸੇ ਤਰ੍ਹਾਂ ਹੀ ਬਾਬਾ ਜੀਵਨ ਸਿੰਘ ਵਜਬੀ ਸਿੱਖਦਾਰ 1926 ਦੇ ਚੇਅਰਮੈਨ ਸਾਡੇ ਨਾਲ ਬੈਠਿਆ ਹਨ ਸਰਦਾਰ ਦਰਬਖਸ਼ ਸਿੰਘ ਜੀ ਅਨੰਗੜ ਪ੍ਰਧਾਨ ਮਲਕੀਤ ਸਿੰਘ ਜੀ ਖਾਲਸਾ ਇਸੇ ਤਰ੍ਹਾਂ ਹੀ ਡੀਪੀਆਈ ਪਾਰਟੀ ਤੋਂ ਸਤਨਾਮ ਸਿੰਘ ਜੀ ਆਏ ਹੋਏ ਹਨ ਨਾਲ ਅੰਬੇਡਕਰ ਸਮਾਜ ਦਲ ਤੋਂ ਪ੍ਰਧਾਨ ਸ਼ਨੀ ਦਾਨਵ ਜੀ ਆਏ ਹੋਏ ਹਨ ਭਾਏ ਬਲਜੀਤ ਸਿੰਘ ਜੀ ਪ੍ਰਧਾਨ ਸਾਡੇ ਸਭ ਤੋਂ ਪ੍ਰਾਤਨ ਗੁਰਦੁਆਰਾ ਰਤਨ ਸਿੰਘ ਚੌਂਕ ਬਾਬਾ ਜੀਵਨ ਸਿੰਘ ਜੀ ਸਾਰੇ ਅੰਮ੍ਰਿਤਸਰ ਤੋਂ ਵੱਖ-ਵੱਖ ਜਥੇਬੰਦੀਆਂ ਦੀ ਅੱਜ ਦੀ ਇਹ ਇਕੱਤਰਤਾ ਹੈ ਜਿਸ ਦੇ ਵਿੱਚ ਸਰਕਾਰ ਕੋਲੋਂ ਸਾਰਿਆਂ ਦੇ ਸਾਂਝੇ ਤੌਰ ਤੇ ਮੰਗਿਆ ਕਿ 5 ਸਤੰਬਰ ਨੂੰ ਜਿੱਥੇ ਪੂਰੇ ਦੇਸ਼ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵੀ ਸੰਗਤਾਂ ਵੱਲੋਂ ਬੜੀ ਸ਼ਰਧਾ ਨਾਲ ਬਾਬਾ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਸੋ ਖਾਸ ਕਰਕੇ ਪੰਜਾਬ ਦੀ ਧਰਤੀ ਹੈ ਤੇ ਸ੍ਰੀ ਆਨੰਦਪੁਰ ਸਾਹਿਬ ਦੇ ਵਿੱਚ ਬਾਬਾ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ ਕਿਉਂਕਿ ਬਾਬਾ ਜੀ ਦਾ ਸਾਰਾ ਇਤਿਹਾਸ ਉੱਥੇ ਜੁੜਿਆ ਹੋਇਆ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਮਜਬੀ ਸਿੱਖ ਸਮਾਜ ਦੀਆਂ ਵੱਖ-ਵੱਖ ਜਥੇਬੰਦੀਆਂ ਬਹੁਤ ਲੱਖਾਂ ਦੀ ਗਿਣਤੀ ਵਿੱਚ ਵਿਅੰਤ ਸੰਗਤਾਂ ਨੂੰ ਲੈ ਕੇ ਉੱਥੇ ਪਹੁੰਚਦੀਆਂ ਹਨ। ਸੋ 4 ਸਤੰਬਰ ਤੋਂ ਹੀ ਪ੍ਰੋਗਰਾਮ ਸ਼ੁਰੂ ਹੋ ਜਾਂਦੇ ਆ 5 ਸਤੰਬਰ ਵਾਲੇ ਦਿਨ ਰਾਤ 12 ਵਜੇ ਤੱਕ ਵੱਡੇ ਪ੍ਰੋਗਰਾਮ ਵੱਡੇ ਸਮਾਗਮ ਚੱਲਦੇ ਹਨ। ਸਰਕਾਰ ਦੇ ਨਮਾਇਦੇ ਵੀ ਉਸ ਦੇ ਵਿੱਚ ਹਿੱਸਾ ਲੈਂਦੇ ਹਨ। ਤੇ ਜਿਸ ਤਰ੍ਹਾਂ ਬੱਚਿਆਂ ਨੇ ਮੁਲਾਜ਼ਮਾਂ ਨੇ ਅਤੇ ਹੋਰ ਜਿਹੜੇ ਘਰੇਲੂ ਕੰਮਕਾਜ ਕਰਦੇ ਹਨ ਉਹਨਾਂ ਵਾਸਤੇ ਛੁੱਟੀ ਦੀ ਜਿਹੜੀ ਮੰਗਿਆ ਇਹ ਸਾਰਿਆਂ ਵੱਲੋਂ ਸਾਂਝੇ ਤੌਰ ਤੇ ਉਠਾਈ ਗਈ ਹੈ ਕਿ ਪੱਕੇ ਤੌਰ ਤੇ ਹੀ 5 ਸਤੰਬਰ ਦਾ ਨੋਟੀਫਿਕੇਸ਼ਨ ਕੀਤਾ ਜਾਵੇ ਕਿਉਂਕਿ ਹਰ ਸਾਲ ਹੀ ਸਾਡੇ ਸਮਾਜ ਵੱਲੋਂ ਸਰਕਾਰ ਦੇ ਕੰਨ ਖੋਲਣੇ ਪੈਂਦੇ ਹਨ ਪ੍ਰੈਸ ਕਾਨਫਰੰਸਾਂ ਕਰਕੇ ਜਾਂ ਕੋਈ ਧਰਨੇ ਮੁਜ਼ਾਹਰੇ ਕਰਕੇ ਮੰਗ ਪੱਤਰ ਦੇ ਕੇ ਸਰਕਾਰ ਨੂੰ ਦੱਸਣਾ ਪੈਂਦਾ ਹੈ ਹੋਰ ਜਿੰਨੇ ਵੀ ਸਾਰੇ ਮਹਾਪੁਰਸ਼ਾਂ ਦੇ ਜਾਂ ਕੋਈ ਦਿਹਾੜੇ ਆਉਂਦੇ ਹਨ 160 ਪੈਣ ਛੁੱਟੀਆਂ ਪੰਜਾਬ ਦੇ ਵਿੱਚ ਹੁੰਦੀਆਂ ਹਨ ਤੇ ਬਾਬਾ ਜੀਵਨ ਸਿੰਘ ਜੀ ਦੀ ਛੁੱਟੀ ਵੇਲੇ ਸਰਕਾਰ ਵੀ ਕੰਨ ਕੇ ਸਮਾਰਦੀ ਹੈ ਅਤੇ ਸਾਡੇ ਸਮਾਜ ਵੱਲੋਂ ਰੌਲਾ ਪਾ ਕੇ ਹਰ ਸਾਲ ਹੀ ਛੁੱਟੀ ਦਾ ਨੋਟੀਫਿਕੇਸ਼ਨ ਕਰਾਇਆ ਜਾਂਦਾ ਹੈ ਇਸ ਕਰਕੇ ਸਰਕਾਰ ਨੂੰ ਅੱਜ ਇਹ ਬੇਨਤੀ ਪੱਤਰ ਅਤੇ ਪ੍ਰੈਸ ਦੇ ਰਾਹੀਂ ਦੇ ਰਹੇ ਆ ਤੇ ਸਰਕਾਰ ਜਲਦ ਤੋਂ ਜਲਦ ਬਾਬਾ ਜੀਵਨ ਸਿੰਘ ਜੀ ਦੀ ਛੁੱਟੀ ਦਾ ਜਿਹੜਾ ਵਾ ਉਹ ਨੋਟੀਫਿਕੇਸ਼ਨ ਜਾਰੀ ਕਰੇ ਤਾਂ ਜੋ 1 ਮਹੀਨੇ ਦਾ ਸਮਾਂ ਰਹਿ ਗਿਆ ਵਾ ਜਿਹੜੀਆਂ ਜਥੇਬੰਦੀਆਂ ਸੰਗਠਨਾਂ ਨੇ ਆਪਣੀ ਤਿਆਰੀ ਕਰਨੀ ਹੈ ਵੱਡੇ ਪੱਧਰ ਤੇ ਬਾਬਾ ਜੀ ਦਾ ਜਨਮ ਦਿਹਾੜਾ ਮਨਾਉਣ ਵਾਸਤੇ ਜਿਹੜੀਆਂ ਤਿਆਰੀਆਂ ਅਰੰਭੀਆਂ ਜਾ ਚੁੱਕੀਆਂ ਹਨ ਦੂਜੀ ਗੱਲ ਸਰਕਾਰ ਦੇ ਵੱਲੋਂ 2016 ਦੇ ਵਿੱਚ ਉਸ ਵੇਲੇ ਦੀ ਮੌਕੇ ਦੀ ਸਰਕਾਰ ਵੱਲੋਂ ਬਾਬਾ ਜੀਵਨ ਸਿੰਘ ਜੀ ਦਾ ਮੈਮੋਰੀਅਲ ਵਿਰਾਸਤ ਤੇ ਖਾਲਸਾ ਦੇ ਨਾਲ ਬਣਾਉਣਾ ਸ਼ੁਰੂ ਕੀਤਾ ਜਿਸ ਦੇ ਵਿੱਚ ਬਾਬਾ ਜੀ ਦਾ ਇਤਿਹਾਸ ਉਹਨਾਂ ਦਾ ਪਰਿਵਾਰਕ ਪਿਛੋਕੜ ਅਤੇ ਮਜਬੀ ਸਿੱਖ ਕੌਮ ਦੇ ਜਿਹੜੀ ਆ ਸਨਮਾਨ ਵਜੋਂ ਉਤੇ ਇੱਕ ਖਾਲਸਾਈ ਖੰਡੇ ਦਾ ਜਿਹੜਾ ਵਾ ਉਹ ਸਾਰਨ ਕੀਤਾ ਜਾ ਰਿਹਾ ਸੀ ਜਿਸ ਦੀ ਤਰਕੀਬਨ ਮੁਕੰਮਲਤਾ ਹੀ ਹੋ ਚੁੱਕੀ ਹੈ ਨੇੜੇ ਪਹੁੰਚ ਚੁੱਕੀ ਹੈ ਹੋ ਸਕਦਾ ਹੈ 5 ਸਤੰਬਰ ਵਾਲੇ ਦਿਨ ਪਤਾ ਵੀ ਲੱਗ ਰਿਹਾ ਵਾ ਡੀਸੀ ਸਾਹਿਬ ਜਿਹੜੇ ਸ੍ਰੀ ਰੋਪੜ ਸ੍ਰੀ ਅਨੰਦਪਰਸਾਬ ਉਹਨਾਂ ਮੀਟਿੰਗ ਵੀ ਕਰ ਲਈ ਆ ਕਿ 5 ਸਤੰਬਰ ਨੂੰ ਸੰਗਤਾਂ ਨੂੰ ਇਹ ਸਮਰਪਿਤ ਕਰ ਦਿੱਤਾ ਜਾਵੇਗਾ ਸੋ ਸਾਡੀ ਇਹ ਬੇਨਤੀ ਹੈ ਕਿ ਬਾਬਾ ਜੀਵਨ ਸਿੰਘ ਜੀ ਦੇ ਇਤਿਹਾਸ ਨੂੰ ਪਹਿਲਾਂ ਹੀ ਬੜਾ ਧੁੰਦਲਾ ਕੀਤਾ ਗਿਆ ਹੈ ਕੋਈ ਕਿਸੇ ਤਰ੍ਹਾਂ ਦੱਸ ਰਿਹਾ ਹੈ ਕੋਈ ਕਿਸੇ ਤਰ੍ਹਾਂ ਦੱਸ ਰਿਹਾ ਹੈ ਸਾਡੀ ਕੌਮ ਦੇ ਇਤਿਹਾਸਕਾਰਾਂ ਖਾਸ ਕਰਕੇ ਸਰਦਾਰ ਨਰਿੰਦਰ ਸਿੰਘ ਜੀ ਆਰਪੀ ਸਰਦਾਰ ਜਸਵੰਤ ਸਿੰਘ ਜੀ ਭਪਿੰਦਰ ਸਿੰਘ ਜੀ ਮੱਟੂ ਪਾਸ਼ਾ ਵਿਭਾਗ ਤੋਂ ਰਿਟਾਇਰ ਹੋਏ ਨੇ ਬੂਟਾ ਸਿੰਘ ਜੀ ਪੰਡੋਰੀ ਤੇ ਹੋਰ ਜਿਹੜੇ ਸਾਡੀ ਕੌਮ ਦੇ ਇਤਿਹਾਸਕਾਰ ਹਨ ਸ਼ਮਸ਼ੀਰ ਸਿੰਘ ਅਸ਼ੋਕ ਉਹਨਾ ਵੀ ਉਹਨਾਂ ਨੇ ਕਿਤਾਬ ਲਿਖੀ ਹੋਰ ਪਾਈ ਬਲਦੇਵ ਸਿੰਘ ਜੀ ਛੜਕਨਾਮਾ ਜਿਨ੍ਹਾਂ ਨੇ ਬਾਬਾ ਜੀ ਤੇ ਪੰਜਵਾ ਸਾਹਿਬ ਜਦਾ ਇੱਕ ਨਾਵਲ ਲਿਖ ਕੇ ਉਹਨਾਂ ਦਾ ਇਤਿਹਾਸ ਉਜਾਗਰ ਕੀਤਾ ਸਾਰੇ ਵਿਦਵਾਨਾਂ ਦੀ ਅਤੇ ਸੰਤ ਸਮਾਜ ਦੀ ਅਤੇ ਬੁੱਧੀ ਜੀਵਿਆਂ ਦੀ ਇੱਕ ਕਮੇਟੀ ਸਰਕਾਰ ਬਣਾਵੇ ਜਿਸ ਦੇ ਵਿੱਚ ਜਦੋਂ ਉਥੇ ਬਾਬਾ ਜੀ ਦੇ ਇਤਿਹਾਸ ਨੂੰ ਡਿਸਪਲੇ ਕਰਨਾ ਵਾ ਕਿਉਂਕਿ ਹੁਣ ਸਮਾਂ ਹੈ ਆਧੁਨਿਕ ਸਮਾਜਾਂ ਦਾ ਡਿਜੀਟਲ ਸਭਾਵਾਂ ਦਾ ਡਿਜੀਟਲ ਤੌਰ ਤੇ ਉਥੇ ਬਾਬਾ ਜੀ ਦਾ ਇਤਿਹਾਸ ਆਪਣਾ ਐਲਸੀਡੀਆਂ ਤੇ ਡਿਸਪਲੇ ਹੋਵੇਗਾ ਤੇ ਜਦੋਂ ਸੰਗਤਾਂ ਸੁਣਨ ਤੇ ਬਾਬਾ ਜੀ ਦੇ ਗਲਤ ਇਤਿਹਾਸ ਦੀ ਕੋਈ ਜਾਣਕਾਰੀ ਨਾ ਜਾਵੇ ਉਥੇ ਜਿਹੜਾ ਬਾਬਾ ਜੀ ਦਾ ਇਤਿਹਾਸ ਆ ਇਹ ਨਵੇਂ ਨਹੀਂ ਬਾਬਾ ਕਲਿਆਣਾ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਦੋਂ ਚਮਕੌਰ ਦੀ ਗੜੀ ਛੱਡਣ ਤੱਕ ਦਾ ਜਿਹੜਾ ਇਤਿਹਾਸ ਆ ਬਾਬਾ ਜੀ ਦਾ ਤੇ ਉਸ ਤੋਂ ਅੱਗੇ ਦਾ ਜਿਹੜਾ ਸਮਕਾਲੀ ਇਤਿਹਾਸ ਆ ਉਹ ਸਾਰਾ ਇੱਕ ਵਿਦਵਾਨਾਂ ਦੀ ਕਮੇਟੀ ਬਣਾ ਕੇ ਉਹਨਾਂ ਦੇ ਨਾਲ ਸਵੈ ਪਰਚੋਲ ਕਰਕੇ ਪੁਰਾਣੇ ਜਿਹੜੇ ਆਪਣੇ ਹਵਾਲੇ ਹਨ ਉਹ ਸਾਰੇ ਲੈ ਕੇ ਉਹਦੇ ਵਿੱਚੋਂ ਇਤਿਹਾਸ ਲਿਆ ਜਾਵੇ ਤਾਂ ਜੋ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਉੱਥੇ ਸੰਗਤਾਂ ਜਾਣ ਬਾਬਾ ਜੀ ਦਾ ਇਤਿਹਾਸ ਸਰਵਣ ਕਰਨ ਜਾਂ ਪੜ੍ਹਨ ਤੇ ਉੱਥੇ ਕੋਈ ਖਾਮੀ ਨਾ ਹੋਵੇ ਜਿਹੜਾ ਦਰਸਤ ਇਤਿਹਾਸ ਉੱਤੇ ਲਿਖਿਆ ਜਾਵੇ ਇਹ ਬੇਨਤੀਆਂ ਕਰਨ ਵਾਸਤੇ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਅੱੱਦੀ ਗਈ ਸੀ ਵੇਖੋ ਜੇ ਅਸੀਂ ਤੇ ਹਰਸਾ ਵਾਲੀ ਜਦੋਂ ਕੌਮ ਗਰੀਬ ਸੇਖੜੇ ਮਿਹਨਤ ਮਜ਼ਦੂਰੀ ਕਰਕੇ ਆਪਣਾ ਗੁਜ਼ਾਰਾ ਕਰਦੇ ਆ ਜਦੋਂ ਬਾਬਾ ਜੀ ਦਾ ਜਨਮ ਦਿਹਾੜਾ ਹੁੰਦਾ ਹੈ ਤੇ ਆਨੰਦਪੁਰ ਸਾਹਿਬ ਪਹੁੰਚਣ ਵਾਸਤੇ ਕੋਈ ਨਾ ਕੋਈ ਟਰਾਂਸਪੋਰਟ ਦੀ ਵਿਕਲਪ ਦੀ ਲੋੜ ਹੁੰਦੀ ਹੈ ਸਰਕਾਰਾਂ ਨੂੰ ਮੰਗ ਪੱਤਰ ਵੀ ਦੇ ਕੇ ਵੇਖੇਗੇ ਤੁਹਾਡੇ ਕੋਲ ਵੱਡੀ ਟਰਾਂਸਪੋਰਟ ਹੈ ਪੰਜਾਬ ਰੋਡਵੇਜ ਆ ਤੁਸੀਂ ਜਿੰਨੂੰ ਵੀ ਕੋ ਕਰ ਸਕਦੇ ਜੇ ਇਹ ਸਾਡੇ ਸਮਾਜ ਦੇ ਮੰਤਰੀ ਵੀ ਖਾਸ ਕਰਕੇ ਤੁਹਾਨੂੰ ਦੱਸ ਦਿਆਂ ਪੰਜਾਬ ਕੈਬਨਿਟ ਦੇ ਵਿੱਚ ਇੱਕੋ ਇੱਕ ਮਜਬੂਤ ਸਿੱਖ ਮੰਤਰੀ ਆ ਬਾਕੀ ਸਾਰੇ ਦੂਜੇ ਭਾਈਚਾਰਿਆਂ ਦੇ ਆ ਤੇ ਉਹਨਾਂ ਨੂੰ ਬੇਨਤੀਆਂ ਕਰ ਕਰ ਵੇਖੀਆਂ ਪਰ ਕੋਈ ਕਹਿ ਦੂਗਾ ਦੋ ਬੱਸਾਂ ਲੈ ਲਓ ਚਾਰ ਲੈ ਲਓ ਐਡੇ ਐਡੇ ਵੱਡੇ ਪੰਜਾਬ ਵਾਸਤੇ ਇਹ ਤੇ ਨਹੀਂ ਦਾ ਤੇ ਬਾਕੀ ਉਹਨਾਂ ਦੇ ਤਾਂ ਹੀ ਬਾਜ ਪਚਾਈ ਵੀ ਜਾਂਦੀ ਰਹੀ ਆ ਤੇ ਹੁਣ ਵੀ ਵਿਚਾਰ ਰਹੇ ਆ ਪਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਸਾਨੂੰ ਕੋਈ ਉਹ ਜਆ ਤਸੱਲੀ ਬਖਸ਼ੋਣਾ ਕੋਲੋਂ ਜਿਹੜਾ ਵਸ ਜਾਜ ਆ ਜਵਾਬ ਨਹੀਂ ਮਿਲਦਾ ਜਾਓ ਸਰਕਾਰ ਕੋਲ ਤਸੱਲੀ ਬਖਸ਼ ਤਰੀਕੇ ਨਾਲ ਜਿਹੜੀ ਆਵਾਜ਼ ਆ ਬਾਬਾ ਜੀ ਦੇ ਇਹ ਧਾਰਮਿਕ ਪ੍ਰੋਗਰਾਮ ਦੀ ਉਹ ਨਹੀਂ ਰੱਖ ਪਾਰੇ ਇਹ ਜਾਂ ਉਹਨਾਂ ਦੇ ਵਿੱਚ ਕਮੀ ਹੈ ਜਾਂ ਕੋਈ ਸਾਡੇ ਵਿੱਚ ਕਮੀ ਰਹਿ ਜਾਂਦੀ ਹੈ ਸਾਨੂੰ ਪਤਾ ਨਹੀਂ ਲੱਗਦਾ ਨਹੀਂ ਨਹੀਂ ਬਹੁਤ ਲੀਡਰ ਇਹੋ ਜਿਹੇ ਹੋਏ ਆ ਜਿਨ੍ਹਾਂ ਨੇ ਕੈਬਨਿਟ ਸੈਂਟਰ ਦੀਆਂ ਕੇਂਦਰ ਸਰਕਾਰਾਂ ਦੇ ਵਿੱਚ ਮੰਤਰੀ ਵੀ ਰਹੇ ਆ ਅੱਜ ਤੋਂ ਪਿਛਲੇ ਸਮੇਂ ਦੇ ਵਿੱਚ ਪਿਛਲਿਆਂ ਅਧਾਕਿਆਂ ਦੇ ਵਿੱਚ ਤੇ ਉਹਨਾਂ ਨੇ ਨਾਲ ਦੀ ਨਾਲ ਜੇ ਸਰਕਾਰ ਦੇ ਵਿੱਚ ਰਹੇ ਰਾਜਨੀਤੀ ਦੇ ਵਿੱਚ ਰਹੇ ਨਾਲ ਦੀ ਨਾਲ ਧਾਰਮਿਕ ਤੌਰ ਤੇ ਵੀ ਆਪਣਾ ਬੜਾ ਵੱਡਾ ਕੰਮ ਕੀਤਾ ਵਾ ਜਿਸ ਤਰ੍ਹਾਂ ਤੁਸੀਂ ਇੱਕ ਐਗਜ਼ੈਂਪਲ ਲੈ ਸਕਦੇ ਸਦਾ ਧਨਨਾ ਸਿੰਘ ਗੁਲਸ਼ਨੂਣਾ ਦਾ ਉਹਨਾਂ ਨੇ ਬੜਾ ਵੱਡਾ ਇਤਿਹਾਸ ਵੀ ਸਾਹਮ੍ਹੇ ਆ ਸਦਾ ਬੂਟਾ ਸਿੰਘ ਜੀ ਗ੍ਰਹਿ ਮੰਤਰੀ ਰਹੇ ਨੇ ਜਿਉਂ ਸਰਕਾਰਾਂ ਦੇ ਵਿੱਚ ਰਹੇ ਸੀ ਤੇ ਨਾਲ ਦੀ ਨਾਲ ਉਹਨਾਂ ਬਾਬਾ ਜੀਵਨ ਸਿੰਘ ਜੀ ਦੇ ਇਤਿਹਾਸ ਤੇ ਵੀ ਕੰਮ ਕੀਤਾ ਭਾਵੇਂ ਕਿੰਨਾ ਵੀ ਕੀਤਾ ਥੋੜਾ ਕੀਤਾ ਬਹੁਤਾ ਉਹ ਕਰਦੇ ਰਿਹਾ ਉਹਨਾਂ ਕੋ ਸਿੱਧ ਲੈ ਕੇ ਹੋਣ ਵਾਲੇ ਮੰਤਰੀਆਂ ਨੂੰ ਵੀ ਕਰਨਾ ਚਾਹੀਦਾ ਹਾਂਜੀ ਇਹ ਬੜੀ ਵਾਰੀ ਲਿਖ ਕੇ ਦੇ ਚੁੱਕਾ ਆ ਬਈ ਬਾਬਾ ਜੀ ਦਾ ਜਿਹੜਾ ਇਤਿਹਾਸ ਆ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ 350 ਸਾਲਾ ਇਸੀ ਦੀ ਸਤਾਪ ਦੀ ਸਮਾਗਮ ਚੱਲ ਰਿਹਾ 225 ਦੇ ਵਿੱਚ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਇਤਿਹਾਸ ਸਾਰੇ ਦੇਸ਼ ਦੇ ਵਿੱਚ ਪੜਾਇਆ ਜਾਂਦਾ ਵਾ ਤੇ ਪੜਾਇਆ ਜਾਣਾ ਵੀ ਚਾਹੀਦਾ ਕਿਉਂਕਿ ਉਹਨਾਂ ਦੇਸ਼ ਦੀ ਅਣਖ ਖਾਤਰ ਦੇਸ਼ ਦੀ ਆਪਰੂ ਖਾਤਰ ਧਰਮ ਦੀ ਖਾਤਰ ਆਪਣੇ ਸੀਸ ਦਾ ਬਲੀਦਾਨ ਦਿੱਲੀ ਵਿੱਚ ਦਿੱਤਾ ਸੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸ ਉਹਨਾਂ ਜਿਹੜਾ ਅਧੂਰਾ ਵਾ ਜਿੱਨਾਂ ਜਰ ਬਾਬਾ ਜੇਤਾ ਜੀ ਦਾ ਉੱਥੇ ਜ਼ਿਕਰ ਨਹੀਂ ਹੋਗਾ ਕਿਉਂਕਿ ਉਹਨਾਂ ਨੇ ਇੱਕ ਮਿੰਟ ਉਹਨਾਂ ਨੇ ਦਿੱਲੀ ਤੋਂ ਆਪਣਾ ਸਤਗੁਰਾਂ ਦਾ ਸੀਸ ਛਾਤੀ ਨਾਲ ਲਾ ਕੇ ਅਨੰਦਪੁਰ ਸਾਹਿਬ ਪਹੁੰਚਾਇਆ ਸੀ ਤੇ ਉਹ ਜਿਹੜਾ ਸਿਲੇਬਸ ਆ ਉਹ ਹਰ ਇੱਕ ਦੇ ਹਰ ਇੱਕ ਸਟੇਟ ਦੀ ਕਿਤਾਬ ਦੇ ਵਿੱਚ ਜਾਂ ਹਿੰਦੀ ਦੀ ਆ ਇੰਗਲਿਸ਼ ਦੀ ਆ ਆਪਾਂ ਪਹਿਲਾਂ ਵੀ ਮੰਗ ਕਰ ਚੁੱਕੇ ਹੁਣ ਵੀ ਕਰਦੇ ਆ ਕਿ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸ ਆਉਣਾ ਵਾ ਉੱਥੇ ਬਾਬਾ ਜੇਤਾ ਜੀ ਦਾ ਆਪਣੇ ਆਪ ਆ ਜਾਣਾ ਵਾ ਇਸ ਕਰਕੇ ਦੇਸ਼ ਦੀ ਹਰ ਇੱਕ ਸਟੇਟ ਨੂੰ ਚਾਹੀਦਾ ਵਾ ਕਿ ਆਪਣਾ ਜਿਹੜਾ ਉਹਨਾਂ ਦਾ ਸਿੱਖਿਆ ਬੋਰਡ ਆ ਉਹਨਾਂ ਨੂੰ ਹਦਾਇਤ ਕਰੇ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਤਿਹਾਸ ਦੇ ਨਾਲ ਨਾਲ ਜਦੋਂ ਸਤਗੁਰਾਂ ਦੇ ਸੀਸ ਦਾ ਬਲੀਦਾਨ ਹੋਇਆ ਉਸ ਵੇਲੇ ਬਾਬਾ ਜੀਵਨ ਸਿੰਘ ਜੀ ਨੇ ਭਾਈ ਜੀਤਾ ਜੀ ਨੇ ਸੀਸ ਨੂੰ ਆਪਣੀ ਛਾਤੀ ਨਾਲ ਲਾ ਕੇ ਅਨੰਦਪੁਰ ਸਾਹਿਬ ਪਹੁੰਚਾਉਣ ਦੀ ਸੇਵਾ ਕੀਤੀ ਤੇ ਉਹਨਾਂ ਦਾ ਇਤਿਹਾਸ ਦੱਸਿਆ ਜਾਵੇ ਵੀ ਉਹ ਕਿਸ ਕੌਮ ਦੇ ਸਿਪਾਈ ਸਨ ਕਿਸ ਕੌਮ ਦੇ ਜਰਨੈਲ ਸਨ ਵੇਖੋ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਬਣੀ ਆ ਉਦੋਂ ਸਾਡੇ ਸਾਰਿਆਂ ਦੇ ਪੁਰਖਿਆਂ ਨੇ ਕੁਰਬਾਨੀਆਂ ਕੀਤੀਆਂ ਤਾਂ ਹੀ ਇੱਕ ਵੱਡੇ ਪੱਧਰ ਦੀ ਸ਼੍ਰੋਮਣੀ ਸੰਸਥਾ ਬਣਾਈ ਗਈ ਸੀ ਇਹ ਜੋ ਵੀ ਪ੍ਰੋਗਰਾਮ ਕਰਦੇ ਆ ਇਸ ਦੇ ਆਪਣਾ ਜਿਹੜਾ ਧਾਰਮਿਕ ਪ੍ਰੋਗਰਾਮ ਹੈ ਤੇ ਸਰਕਾਰਾਂ ਉਹਨਾਂ ਦਾ ਸਹਿਯੋਗ ਦੇਣ ਹਾਂਜੀ ਅਸੀਂ ਤੇ ਸਾਰਿਆਂ ਨੂੰ ਕਹਿੰਦੇ ਰਹਿੰਦੇ ਆ ਪਤਾ ਕਿ ਉਹ ਹੁਣ ਉਹਨਾਂ ਨੇ ਜਿਹੜਾ ਉਹ ਛੱਡ ਹੀ ਦਿੱਤਾ ਨਾ ਅਸੀਂ ਤੇ ਇਹ ਵੀ ਕਹਿੰਨੇ ਆ ਵੀ ਜਿਹੜੇ ਕੋਈ ਉੱਥੇ ਕੰਡੀਸ਼ਨ ਕੋਈ ਨਾ ਹੋਵੇ ਜਾਤ ਬਰਾਦਰੀ ਦੀ ਚੀਫ ਖਾਲਸਾ ਦਵਾਨ ਵੀ ਇਸੇ ਕਰਕੇ ਬਣੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਦਿਕ ادارے ਵੀ ਇਸੇ ਕਰਕੇ ਬਣੇ ਸੀ ਤੇ ਜਿਹੜਾ ਗਰੀਬੀ ਰੇਖਾ ਤੋਂ ਹੇਠਾ ਰਹਿ ਰਿਹਾ ਵਾ ਬਰਾਦਰੀ ਕੋਈ ਵੀ ਅਮਰਤਾ ਹਰੀ ਗੁਰ ਸਿੱਖਿਆ ਉਹਦੇ ਬੱਚਿਆਂ ਦੀ ਫ੍ਰੀ ਵਿੱਦਿਆ ਕੀਤੀ ਜਾਵੇ ਤੇ ਉਥੇ ਵੱਧ ਤੋਂ ਵੱਧ ਧਾਰਮਿਕ ਇਤਿਹਾਸ ਪੜਾਇਆ ਜਾਵੇ ਕਿਉਂਕਿ ਅੱਜ ਆਪਣੇ ਤੁਸੀਂ ਵੇਂਦੇ ਜੇ ਆਪਣੇ ਪੰਜਾਬ ਦੇ ਵਿੱਚ ਕ੍ਰਿਸ਼ਚਨਾ ਦੇ ਕਿੰਨੇ ਸਕੂਲ ਬਣ ਗਏ ਆ ਭਾਵੇਂ ਉਹ ਸੰਸਾਰੀ ਵਿੱਦਿਆ ਤੇ ਦੇ ਰਹੇ ਪਰ ਉਹ ਜਿਹੜੀ ਆਪਣਾ ਕ੍ਰਿਸ਼ਚਨਾ ਦੀ ਪੜ੍ਹਾਈ ਆ ਉਹ ਵੀ ਜ਼ਰੂਰ ਨਾਲ ਕਰਾਉਂਦੇ ਆ ਇਹ ਕਰਕੇ ਵੱਧ ਤੋਂ ਵੱਧ ਧਾਰਮਿਕ ਸਿਲੇਬਸ ਹੋਣਾ ਚਾਹੀਦਾ ਦੋ ਤਿੰਨ ਪੀਰੀਅਡ ਰੱਖਣੇ ਚਾਹੀਦੇ ਆ ਤੇ ਇੱਕ ਮੰਗ ਇਹ ਵੀ ਆ ਵੀ ਗਰੀਬ ਸਿੱਖਾਂ ਦੇ ਬੱਚੇ ਬਰਾਦਰੀ ਦੀ ਕੋਈ ਕੰਡੀਸ਼ਨ ਨਾ ਹੋਵੇ ਗਰੀਬ ਆ ਜਿਹੜੇ ਗਰੀਬੀ ਵਰਗ ਚ ਰਹਿ ਰਹੇ ਗੁਰਸਿੱਖ ਨੇ ਅਮਰਧਾਰੀ ਨੇ ਉਹਨਾਂ ਦੇ ਬੱਚੇ ਫ੍ਰੀ ਪੜਾਉਣੇ ਚਾਹੀਦੇ ਆ ਚੀਫ ਖਾਲਸਾ ਦਵਾਨ ਨੂੰ ਵੀ ਪੜਾਉਣੇ ਚਾਹੀਦੇ ਆ ਤੇ ਸ਼ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਵੀ ਪੜਾਉਣੇ ਚਾਹੀਦੇ ਆ ਕਿਉਂਕਿ ਇਹ ਸਸਥਾਵਾ ਬਣਿਆ ਹੀ ਤਾਂ ਹੈ ਵੀ ਗਰੀਬਾਂ ਦੀ ਸਾਰ ਲੈਣ ਵਾਸਤੇ 2005 ਦੇ ਵਿੱਚ ਰਸਮੀ ਤੌਰ ਤੇ ਸਰਕਾਰਾਂ ਨੂੰ ਦੇ ਚੁੱਕੇ ਵੀ ਇਹਦਾ ਬਕਾਇਦਾ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ ਹੁਣ ਕੱਲ ਵੀ ਇੱਥੇ ਜਦੋਂ ਮੰਤਰੀ ਆਏ ਸੀ ਪੰਜਾਬ ਗਵਰਨਮੈਂਟ ਦੇ ਕੈਬਨਿਟ ਮੰਤਰੀ ਅਮਰਸਰ ਮੇਰੇ ਖਿਆਲ ਇਹ ਦੋ ਉਹਨਾਂ ਨੂੰ ਇੱਕ ਲਿਖਤੀ ਪੱਤਰ ਸਾਡੇ ਸਮਾਜ ਵੱਲੋਂ ਦਿੱਤਾ ਗਿਆ ਵਾ ਜੋ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਉਣ ਵਾਸਤੇ ਪਰ ਹਾਲੇ ਤੱਕ ਕੋਈ ਉਧਰੋਂ ਦੇਖੋ ਜੀ ਆਪਾਂ ਆਪਾਂ ਤਾਂ ਹੀ ਤੁਹਾਡੇ ਤੁਹਾਡੇ ਜ਼ਰੀਏ ਕਰ ਰਹੇ ਆਂ ਪ੍ਰੈਸ ਕੰਪ੍ਰੈਸ ਦੇ ਜ਼ਰੀਏ ਕਰ ਰਹੇ ਆਂ ਹਾਂਜੀ ਸਾਰਿਆਂ ਨੂੰ ਚੁੱਕਣੀ ਚਾਹੀਦੀ ਆ ਜਿਸ ਤਰ੍ਹਾਂ ਪਿਛਲੇ ਸਾਲ ਵਿਧਾਨ ਸਭਾ ਦੇ ਵਿੱਚ ਵੀ ਮੁੱਖ ਮੰਤਰੀ ਸਾਹਿਬ ਤੇ ਵਿਧਾਨ ਸਭਾ 'ਚ ਬੈਠੇ ਹੁੰਦੇ ਆ ਲਾਲਪ ਸਿੰਘ ਉਹ ਗੋਗੋ ਕੇ ਜਿਹੜੇ ਐਮ ਐਲ ਏ ਨੇ ਆਪਣੇ ਭਦੌਰ ਤੋਂ ਉਹਨਾਂ ਨੇ ਇਹ ਬਾਤ ਚੁੱਕੀ ਸੀ ਵਿਧਾਨ ਸਭਾ ਦੇ ਵਿੱਚ ਕਿ ਬਾਬਾ ਜੀਵਨ ਜਿੱਥੇ ਆਪਾਂ ਹੋਰ ਧਾਰਮਿਕ ਛੁੱਟੀਆਂ ਕਰਦੇ ਆਂ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਨ ਦੀ ਜਿਹੜੀ ਛੁੱਟੀ ਆ ਉਸ ਨੂੰ ਪੱਕੇ ਤੌਰ ਤੇ ਐਲਾਨ ਦਿੱਤਾ ਜਾਵੇ ਉਸ ਵੇਲੇ ਮੁੱਖ ਮੰਤਰੀ ਸਾਹਿਬ ਦੇ ਬੈਠੇ ਸੀ ਨਾ ਜਿਸ ਤਰ੍ਹਾਂ ਤੁਸੀਂ ਉਹਨੇ ਗੱਲ ਕੀਤੀ ਵੀ 2005 ਤੇ ਬਹੁਤ ਦੇਰ ਹੋ ਚੁੱਕੀ ਐ ਪਰ ਪਿਛਲੇ ਚਾਲ ਤੇ ਸਰਕਾਰ ਦੇ ਨਮਾਇंदे ਆਪਣਾ ਲਾਭ ਸਿੰਘ ਉਹ ਗੋਗੇ ਨਹੀਂ ਵਿਧਾਨ ਸਭਾ ਦੇ ਵਿੱਚ ਬਾਤ ਚੁੱਕੀ ਸੀ ਪਰ ਸਰਕਾਰ ਨੇ ਫੇਰ ਕੋਈ ਅਸਰ ਨਹੀਂ ਕੀਤਾ ਇਹ ਸ਼ੁਰੂ ਤੋਂ ਹੀ ਹੁੰਦਾ ਆ ਰਿਹਾ ਵਾ ਮਜਬੀ ਸਿੱਖ ਭਾਈਚਾਰੇ ਦੇ ਨਾਲ ਜਿਹੜੀਆਂ ਸਰਕਾਰਾਂ ਵਿਤਕਰਾ ਕਰਦੀਆਂ ਆ ਰਹੀਆਂ ਔਰ ਵੇਖੋ 14% ਗਿਣਤੀ ਆਪਣੀ ਸਾਢੇ 14% ਵਾਲਮੀਕ ਮਜਬੀ ਸਿੱਖ ਸਮਾਜ ਦੀ 14% ਗਿਣਤੀ ਆ ਆਪਣਾ ਪੰਜਾਬ ਦੇ ਵਿੱਚ ਤੇ ਕੈਬਨਿਟ ਦੇ ਵਿੱਚ ਉਹਨਾਂ ਦਾ ਇੱਕੋ ਹੀ ਮੰਤਰੀ ਆ ਵਿਧਾਨ ਸਭਾ ਦੇ ਵਿੱਚ ਉਹਨਾਂ ਦੇ 5 ਜਾਂ 6 ਹੀ ਐਮਐਲਏ ਆ ਬਾਕੀ ਤਾਂ ਦੁੱਧੇ ਆ ਕਿਉਂਕਿ ਉਹਨੀ ਗਿਣ ਉਹਨੀ ਨੁਮਾਇੰਦਗੀ ਵੀ ਨਹੀਂ ਮਿਲਦੀ ਤੇ ਜਿਹੜੀਆਂ 4 ਐਸਈ ਲੋਕ ਸਭਾ ਸੀਟਾਂ ਨੇ ਉਹਨਾਂ ਦੇ ਵਿੱਚ ਇੱਕ ਵੀ ਨਮਾਇਦਾ ਮਜਬੀ ਸਿੱਖ ਵਾਲਮੀਕੀਆਂ ਦਾ ਨਹੀਂ ਹੈਗਾ ਇਸ ਪਾਰਟੀਆਂ ਵੀ ਤੱਕਾ ਕਰਦੀਆਂ ਸਰਕਾਰਾਂ ਵੀ ਕਰਦੀਆਂ ਆਈ ਆਲਰੇਡੀ ਦੇ ਚੁੱਕੇ ਆ ਉਧਰੋਂ ਕੋਈ ਆਪਣੀ ਹਾਲੋਂ ਕੋਈ ਨਹੀਂ ਸੰਦੇਸ਼ ਮਿਲਿਆ ਉਹਨਾਂ ਨੇ ਕੋਈ ਐਲਾਨ ਨਹੀਂ ਕੀਤਾ ਐਸੇ ਕਰਕੇ ਪ੍ਰੈਸ ਕਾਨ ਪ੍ਰੈਸ ਕਰ ਰਹੇ ਆ ਕਿ ਜਿਹੜਾ ਉਹਨਾਂ ਦੇ ਚੰਗੀ ਤਰ੍ਹਾਂ ਕੰਦ ਖੁੱਲ ਜਾਣਾ ਕਿ 27 ਦੀ ਚੋਣ ਜਿਹੜਾ ਦੋਵੇਂ ਪਾਰਟੀਆਂ ਦਾ ਸਭ ਤੋਂ ਸਭ ਤੋਂ ਸੋਨਾ ਸਿੱਧੀ ਸਥਾਪੀ ਬਣਾਈ ਜਾਣ ਹਾਂ ਉਮੀਦਵਾਰ ਜੀ ਨੇ ਸ਼੍ਰੀ ਕਾਂਟਕ ਸਾਹਿਬ ਵਿਵਾਰਵਾਸ ਸਰਕਾਰ ਨੂੰ ਕਿਹਾ ਕਿ ਮਿਲ ਕੇ ਬਣਾਈਏ ਸਰਕਾਰ ਹਲਾਕ ਮਲੋਂ ਤੇ ਕੁੜੀ ਅਲਕ ਪ੍ਰੋਗਰਾਮ ਲਿਖਿਆ ਮੈਂ ਇਹਦਾ ਪਹਿਲਾ ਜਵਾਬ ਦੇ ਚੁੱਕਾ ਵਾਂ ਕਿ ਸ਼ਰੋਬੜੀ ਗੁਰਦਾਰਾ ਪ੍ਰਬੰਧਕ ਕਮੇਟੀ ਸੰਸਥਾ ਜਿਹੜੀ ਆ ਇਹ ਬਣਾਈ ਤਾਂ ਆ ਗਈ ਸੀ ਤੇ ਕੁਰਬਾਨੀਆਂ ਦੇ ਕੇ ਬਣਾਈ ਸਾਡੇ ਪੁਰਖਿਆਂ ਨੇ ਕਿ ਜਿਹੜੇ ਧਾਰਮਿਕ ਪ੍ਰੋਗਰਾਮ ਆ ਇੱਕ ਝੰਡੇ ਥੱਲੇ ਤਖਸਾਲ ਦੇ ਆਪਣਾ ਛਤਰ ਸ਼ਾਏ ਦੇ ਹੇਠ ਕੀਤੇ ਜਾਣ ਤੇ ਸਰਕਾਰਾਂ ਨੂੰ ਸਹਿਯੋਗ ਦੇਣਾ ਚਾਹੀਦਾ ਵਾ ਹੋਰ ਜਥੇਬੰਦੀਆਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਵਾ ਜੇ ਆਪਾਂ ਸੰਸਥਾ ਦਈ ਆਪਣੇ ਖੁਦ ਹੀ ਪੈਰੀਂ ਉਹਦੇ ਕੁਹਾੜਾ ਮਾਰਾਂਗੇ ਤੇ ਗਲਤ ਗੱਲ ਆ ਜੇ ਆਪਾਂ ਹੀ ਸੰਸਥਾ ਬਣਾਈਆਂ ਤੇ ਉਹਦਾ ਸਹਿਯੋਗ ਵੀ ਸਾਨੂੰ ਕਰਨਾ ਚਾਹੀਦਾ ਤੇ ਖਾਸ ਕਰਕੇ ਜਿਹੜੇ ਪੰਜਾਬ ਦੇ ਵਿੱਚੋਂ ਬਾਹਰੋਂ ਆਏ ਲੋਕ ਨੇ ਉਹ ਇੱਥੇ ਇਹੋ ਜਿਹਿਆਂ ਕਰ ਰਹੇ ਨੇ ਸ਼ਰਾਰਤਾਂ ਦੇਖੋ ਕਈ ਤਰ੍ਹਾਂ ਦੇ ਲੋਕ ਇੱਥੇ ਆ ਕੇ ਹੁਣ ਜਿਹੜਾ ਪੰਜਾਬ ਨੂੰ ਲੁੱਟਣ ਦੇ ਬਾਬੇ ਜੀ ਜੇਕਰ ਸਰਕਾਰ ਛੁੱਟੀ ਨਹੀਂ ਕਰਦੀ ਤਾਂ 27 ਦੀਆਂ ਚੋਣਾਂ ਵੀ ਨਹੀਂ ਕਰਾ ਰੀਆਂ ਕੀ ਭਾਈ ਚਾਰਾ ਕੋਈ ਵੱਡਾ ਸਵਾਲ ਲੈ ਸਕਦਾ ਦੇਖੋ ਜੀ ਇਹ ਇਹ ਬਾਦ ਦੀਆਂ ਗੱਲਾਂ ਨੇ 27 ਦੀਆਂ ਚੋਣਾਂ ਦੇ ਬਾਦ ਦੀਆਂ ਗੱਲਾਂ ਨੇ ਤੇ ਆਪਾਂ ਤੇ ਹਾਲੇ ਧਾਰਮਿਕ ਤੌਰ ਤੇ ਬੈਠੇ ਆ ਤੁਹਾਡੇ ਨਾਲ ਤੇ ਸਾਨੂੰ ਹਾਲੇ ਛੁੱਟੀ ਚਾਹੀਦੀ ਆ ਦੇਖੋ ਸਿਆਸੀ ਪਾਰਟੀਆਂ ਜਦੋਂ ਬਾਬਾ ਜੀਵਨ ਸਿੰਘ ਦਾ ਜਨਮ ਦਿਨ ਸ਼੍ਰੀ ਕਾਲ ਤਖਸਾਲ ਸਾਹਿਬ ਦੀ ਰਹਿਨਮਾਈ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਦੇ ਵਿਵਾਨ ਹਾਲ ਦੇ ਅੰਦਰ ਮਨਾਇਆ ਜਾਂਦਾ ਨਾ ਉਥੇ ਸਾਰੀਆਂ ਸਿਆਸੀ ਪਾਰਟੀਆਂ ਦੇ ਨਮਾਇਦੇ ਹਾਜ਼ਰੀ ਲਾਉਂਦੇ ਆ ਨਾਤਮਸਤਕ ਹੁੰਦੇ ਆ ਉਥੇ ਕਿਸੇ ਨੂੰ ਬੰਦਸ਼ ਨਹੀਂ ਆ ਕਿ ਇਹ ਬਾਬਾ ਜੀ ਦਾ ਜਿਹੜਾ ਜਨਮ ਦਿਹਾੜਾ ਵਾ ਇੱਕ ਪਾਰਟੀ ਬਣਾ ਸਕਦੀ ਹੈ ਕੋਈ ਸਾਂਝੇ ਤੌਰ ਤੇ ਇੱਕ ਪ੍ਰੋਗਰਾਮ ਵੀ ਲਿਖਿਆ ਗਿਆ ਜੀ ਭਾਈ ਸਾਹਿਬ ਦੇ ਜਿਹੜਾ ਜਿਹੜਾ ਹਾਂਜੀ ਇਹ ਸ਼੍ਰੀ ਕਾਲਤਾਕ ਸਾਹਿਬ ਦੀ ਰਹਿਨਮਾਈ ਦੇ ਪਿਛਲੇ 15-20 ਸਾਲਾਂ ਤੋਂ ਸਾਂਝਾ ਪ੍ਰੋਗਰਾਮ ਸਾਰੀ ਕੌਮ ਨੂੰ ਦਿੱਤਾ ਗਿਆ ਵਾ ਜਿਸ ਦੇ ਵਿੱਚ ਸਾਰੀ ਕੌਮ ਹੀ ਆਉਂਦੀ ਆ ਸਾਰੀਆਂ ਪਾਰਟੀਆਂ ਦੇ ਵਿੱਚ ਮਜਬੂਰ ਸਖਵਾਲਮਿਕ ਭਾਈ ਜਰਦ ਜਿਹੜੇ ਨਮਾਇंदे ਬੈਠੇ ਆ ਉਹ ਸਾਰੇ ਹੀ ਉੱਥੇ ਨੱਥਮਸਤਕ ਹੁੰਦੇ ਆ ਇੱਕ ਸਥਾਨ ਚੁਣਿਆ ਗਿਆ ਵਾ ਤੱਕ ਸ੍ਰੀ ਕੇਸਗੜ ਸਾਹਿਬ ਸ੍ਰੀ ਆਨੰਦਪੁਰ ਸਾਹਿਬ ਤੇ ਛਤਰ ਸ਼ਾਹ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਲਈ ਗਈ ਆ ਤਾਂ ਜੋ ਕਿਸੇ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਦਿੱਕਤ ਨਾ ਹੋਵੇ ਕੋਈ ਇਹ ਨਾ ਸਮਝੇ ਵੀ ਇਹ ਇੱਕ ਧੜੇ ਦਾ ਪ੍ਰੋਗਰਾਮ ਆ ਇੱਕ ਧੜੇ ਦਾ ਸਮਾਗ ਦੇ ਆ ਉਹ ਸਾਂਝੇ ਤੌਰ ਤੇ ਤੱਕ ਸਾਹਬ ਤੇ ਰੱਖਿਆ ਗਿਆ ਵਾ ਵਾਲੇ ਦਿਨ ਰਾਤਨਗੁਰੂ ਬੋਮਸੇ ਮਹਾਰਾਜ ਜੀ ਦੇ ਪੁੱਤ ਜਰਮੈਲ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਆ ਰਿਹਾ ਜੋ ਹਰ ਸਾਲ ਹੀ ਸੰਗਤਾਂ ਬੜੀ ਉਤਸ਼ਾਹ ਤੇ ਸ਼ਰਧਾ ਦੇ ਨਾਲ ਮਨ ਹੁੰਦੀਆਂ ਹਨ ਸੋ ਇਸੇ ਸਬੰਧ ਦੇ ਵਿੱਚ ਅੱਜ ਸਵਾਕਵਖ ਜਨਤਬੰਦੀਆਂ ਇਕੱਠੀਆਂ ਹੋਈਆਂ ਹਨ ਸਰਗਾਈ ਛੁੱਟੀ ਦਾ ਉਸ ਨੂੰ ਪੱਕੇ ਤੌਰ ਤੇ ਕਰਵਾਉਣ ਵਾਸਤੇ ਅਤੇ ਜੋ ਬਾਬਾ ਜੀਵਨ ਸਿੰਘ ਜੀ ਮੈਮੋਰੀਅਲ ਸ੍ਰੀ ਅਨੰਦਪੁਰ ਸਾਹਿਬ ਉਸਨ ਕੀ ਗਣ ਸਾਹਿਬ ਕੇ ਸਰਕਾਰ ਵੱਲੋਂ ਬਣਾਇਆ ਲੰਬੇ ਸਮੇਂ ਤੋਂ ਬਾਬਾ ਜੀ ਵਨ ਸਿੰਘ ਜੀ ਦੇ ਜਨਮ ਦਿਨ ਦੀ 5 ਸਤੰਬਰ ਦੀ ਅਸੀਂ ਛੁੱਟੀ ਦੀ ਮੰਗ ਕਰਦੇ ਆ ਰਹੇ ਆ ਜਿੰਨੀਆਂ ਵੀ ਸਰਕਾਰਾਂ ਲੰਘੀਆਂ ਕਿਸੇ ਦੇ ਕੰਨਾਂ ਤੇ ਜੋ ਨਹੀਂ ਸਰਖੀ ਔਰ ਆਉਣ ਵਾਲੇ ਸਮੇਂ ਵਿੱਚ ਵੀ ਅਸੀਂ 5 ਸਤੰਬਰ ਨੂੰ ਸਰਕਾਰ ਨੂੰ ਬੇਨਤੀ ਕਰਾਂਗੇ ਸਾਰੇ ਜਥੇਬੰਦੀਆਂ ਦੇ ਇੱਕ ਪਲੇਟਫਾਰਮ ਤੋਂ ਕਿ 5 ਸਤੰਬਰ ਨੂੰ ਜਿਹੜੀ ਆ ਅਗਸਟੜ ਛੁੱਟੀ ਜਿਹੜੀ ਆ ਉਹ ਡਿਕਲੇਅਰ ਕੀਤੀ ਜਾਵੇ ਤਾਂ ਕਿ ਸਾਨੂੰ ਜਿਵੇਂ ਬਾਬਾ ਜੀ ਨੇ ਦੱਸਿਆ ਹੈ ਕਿ ਹਰ ਵਾਰੀ ਇਹ ਪ੍ਰੈਸ ਕਾਨਫਰੰਸਾਂ ਕਰਕੇ ਪ੍ਰੋਗਰਾਮ ਕਰਕੇ ਇਸ ਸਰਕਾਰ ਕੋ ਜਿਹੜੀ ਆ ਉਹ ਮੰਗ ਨਾ ਕਰਨੀ ਪਾਵੇ ਦੂਸਰਾ ਜਿਹੜਾ ਉਥੇ ਵਿਰਾਸਤੇ ਬਾਬਾ ਜੀਵਨ ਸਿੰਘ ਜੀ ਦੇ ਨਾਂ ਤੇ ਪੰਜ ਕਿੱਲਾਂ ਦੇ ਵਿੱਚ ਯਾਦਗਾਰ ਬਣਾਏ ਜਾ ਰਹੀ ਆ ਉਹਦੇ ਵਿੱਚ ਅਸੀਂ ਮੰਗ ਕਰਾਂਗੇ ਕਿ ਜਿਵੇਂ ਇਤਿਹਾਸ ਦੇ ਵਿੱਚ ਪਹਿਲਾਂ ਵਕ ਵਕ ਕੰਟਰੋਵਰਸੀ ਆ ਜਾਂਦੀਆਂ ਨੇ ਉਸ ਕੰਟਰੋਵਰਸੀ ਜਨੂੰ ਖਤਮ ਕਰਨ ਵਾਸਤੇ ਵਿਦਵਾਨਾਂ ਦੀ ਜਿਹੜੀ ਐ ਇੱਕ ਟੀਮ ਉਹ ਬਣਾ ਦਿੱਤੀ ਜਾਵੇ ਤਾਂ ਕਿ ਜੋ ਉਹ ਕਨਕਲੂਜਨ ਇਸ ਸਮਾਜ ਦੇ ਲੋਕ ਕੱਢਣ ਉਹ ਇਤਿਹਾਸ ਜੜਾਇਆ ਉਥੋਂ ਡਿਸਪਲੇ ਕੀਤਾ ਜਾਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਕਿਸਮ ਦੀ ਜਿਹੜੀ ਆ ਉਹ ਕੰਟਰੋਵਰਸੀ ਕ੍ਰੀਏਟ ਨਾ ਹੋਵੇ ਜੀ ਪਾਪਾ ਜੀ ਦੀ ਕੰਪਾਨੀ ਨੂੰ ਵੇਚਦੇ ਦਸ਼ਮਪਿੱਤਰ ਦੇ ਰਿਲੇਟਿਵ ਨੂੰ ਕੀ ਬੇਟੀ ਹੈ ਕਿ ਵਾਰਿਆ ਨੂੰ ਲੱਗਦਾ ਸਰਕਾਰਾਂ ਉਹਦੀ ਰਿਸਪੋਨਸਿਬਿਲਟੀ ਦੀ ਅਣਦੇਖੀ ਕਰ ਰਹੀਆਂ ਦੇਖੋ ਸਰਕਾਰਾਂ ਸਰਕਾਰਾਂ ਪਲੱਸ ਐ ਕਿਸੇ ਨਾ ਕਿਸੇ ਰੂਪ ਦੇ ਵਿੱਚ ਤਾਬਜ ਲੋਕ ਇਸ ਸ਼ਰੋਮਣੀ ਕਮੇਟੀ ਆ ਸਾਨੂੰ ਪਤਾ ਸੀ 89 ਦੇ ਵਿੱਚ ਜਦੋਂ ਸ਼ੁਰੂ ਕੀਤਾ ਸੀ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਣਾ ਤਾਂ ਉਦੋਂ ਸ਼ਰੋਮਣੀ ਕਮੇਟੀ ਦੇ ਵਿੱਚ ਇਹਨੂੰ ਅਣਜਾਣਿਆ ਤੌਰ ਤੇ ਗਿਣਿਆ ਗਿਆ ਸੀ ਅਸੀਂ ਉੱਥੇ ਮੈਂਬਰ ਰਣ ਦੇਣ ਵਾਸਤੇ ਗਏ ਸ਼ਰੋਮਣੀ ਕਮੇਟੀ ਦੇ ਕਿ ਬਾਬਾ ਜੀਵਨ ਸਿੰਘ ਜੀ ਦੀ ਯਾਦ ਵਿੱਚ ਅਸੀਂ ਇੱਥੇ ਨਗਰ ਕੀਰਤਨ ਲੈ ਕੇ ਆਏ ਆ ਤੇ ਜਿਹੜਾ ਉੱਥੇ ਮੈਨੇਜਰ ਸੀ ਬੈਠਾ 89 'ਚ ਉਹ ਕਹਿੰਦਾ ਕਿਹੜਾ ਬਾਬਾ ਜੀਵਨ ਸਿੰਘ ਸੋ ਹਰ ਤਰੀਕੇ ਨਾਲ ਚਾਹੇ ਉਹ ਧਾਰਮਿਕ ਔਰ ਲੋਕ ਨੇ ਚਾਹੇ ਰਾਜਨੀਤਿਕ ਲੋਕ ਨੇ ਉਹਨਾਂ ਇਸ ਸਿਸਟਮ ਨੂੰ ਬਾਬਾ ਸਾਹਿਬ ਦੇ ਬਾਬਾ ਜੀ ਦੇ ਨਾਮ ਨੂੰ ਇਗਨੋਰ ਕੀਤਾ ਜਦੋਂ ਉਹਨਾਂ ਦੇ ਵਾਰਸ ਤਕੜੇ ਹੋਏ ਜਦੋਂ ਉਹਨਾਂ ਦੇ ਵਾਰਸਾਂ ਨੇ ਜ਼ੋਰ ਪਾਉਣਾ ਸ਼ੁਰੂ ਕੀਤਾ ਉਦੋਂ ਹੁਣ ਸਰਕਾਰਾਂ ਨੂੰ ਵੀ ਉਹਨਾਂ ਦੀ ਵੀ ਨੀਅਤ ਖੋਲਣੀ ਸ਼ੁਰੂ ਹੋ ਗਈ ਤੇ ਧਾਰਮਿਕ ਆਦਾਰਿਆਂ ਦੀ ਨੀਂਦ ਵੀ ਖੁੱਲਣੀ ਸ਼ੁਰੂ ਹੋ ਗਈ ਫਿਰ ਥੋੜਾ ਥੋੜਾ ਜਿਹੜਾ ਆ ਭਾਈਚਾਰੇ ਦੇ ਰੂਪ ਪਹੁੰਚਿਆ ਹੈ ਚਾਹੇ ਐਮਐਲਏ ਬਣ ਕੇ ਮੰਤਰੀ ਬਣ ਕੇ ਲੱਗਦਾ ਕਿ ਉਹ ਵੀ ਮੁੱਦਾ ਚੱਕਣ ਚ ਕੌਜਾ ਵੀ ਹੋ ਪਾਇਓ ਜੋ ਪੂਰੀ ਜ਼ਮੀਰ ਕੀ ਸਰ ਉਹਦਾ ਵੀ ਚੱਕ ਸਕਦੇ ਦੇਖੋ ਇੱਕ ਤੇ ਗੱਲ ਆ ਕਿ ਬਾਬਾ ਜੀ ਜਿਵੇਂ ਦੱਸ ਰਹੇ ਸੀ ਕਿ ਇਹਨਾਂ ਦੀ ਆਬਾਦੀ ਦੇ ਰਹਾਜ ਨਾਲ ਨੁਮਾਇੰਦਗੀ ਬਹੁਤ ਘੱਟ ਹੁੰਦੀ ਆ ਰਾਜਨੀਤਕ ਤੌਰ ਤੇ ਤੇ ਜਿਹੜੇ ਵੀ ਲੋਕ ਜਾਂਦੇ ਨੇ ਮੈਨੂੰ ਕਹਿਣ ਚ ਕੋਈ ਹਰਜ ਨਹੀਂ ਕਿ ਉਹ ਆਜ਼ਾਦ ਵਿਚਾਰਧਾਰਾ ਦੇ ਨਹੀਂ ਹੁੰਦੇ ਸੁngੜੇ ਸੁngੜੇ ਰਹਿੰਦੇ ਨੇ ਸਰਕਾਰਾਂ ਦੇ ਵਿੱਚ ਮੈਂ ਜ਼ਿਕਰ ਕਰ ਦਿਆਂ ਕਿ ਸਾਡੇ 14% ਆਬਾਦੀ ਆ ਮਜਬੀ ਵਾਲਮੀਕੀ ਭਾਈਚਾਰੇ ਦੀ ਟੋਟਲ 32% ਦੇ ਵਿੱਚੋਂ ਰਵਿਦਾਸੀਆ ਭਾਈਚਾਰੇ ਦੀ 10.5% ਆਬਾਦੀ ਮੈਂ ਨਖੇੜ ਕੇ ਗੱਲ ਕਰ ਦਵਾਂ ਸਾਡੇ 14% ਆਬਾਦੀ ਵਾਲਿਆਂ ਦੇ 7 ਐਮਐਲਏ 34000 ਬਟ ਟੋਟਲ ਸਾਡੇ 10% ਆਬਾਦੀ ਜਿਨ੍ਹਾਂ ਦੀ ਉਹਨਾਂ ਦੇ 27 ਐਮਐਲਏ ਜਿਨ੍ਹਾਂ ਦੀ ਆਬਾਦੀ 14.5% ਉਹਨਾਂ ਦਾ ਮੰਤਰੀ 1 ਜਿਨ੍ਹਾਂ ਦੀ ਆਬਾਦੀ 10.5% ਉਹਨਾਂ ਦੇ ਮੰਤਰੀ 5 ਅਗਲੀ ਗੱਲ ਜਿਨ੍ਹਾਂ ਦੀ ਆਬਾਦੀ 14.5% ਬਟਾਲਾ ਤੋਂ ਲੈ ਕੇ ਅਮਰਸਰ ਤਰਨਤਾਰਨ ਅਬੂਰ ਫਾਜ਼ਿਲਕਾ ਅੱਗੇ ਜੇ ਗੰਗਾ ਨਗਰ ਜਲੌਰ ਦਿੱਲੀ ਤੱਕ ਮੱਜਮੀ ਬਾਲਮਕੀ ਬਹੁਤਾਤ ਬੈਲਟ ਆ ਔਰ ਆਮ ਆਦਮੀ ਪਾਰਟੀ ਮਾਝਾ ਦੇ ਵਿੱਚ ਜਿੱਥੇ ਬਹੁਤਾਤ ਬੈਲਟ ਆ ਆਮ ਆਦਮੀ ਪਾਰਟੀ ਉਥੇ ਤਿਹਿਆਂ ਦੇ ਵਿੱਚੋਂ 16 ਜਿੱਤੀਆਂ ਮਾਲਵਾ ਦੇ ਵਿੱਚ 69 ਦੇ ਵਿੱਚੋਂ 64 ਸੀਟਾਂ ਆਮ ਆਦਮੀ ਪਾਰਟੀ ਨੇ ਜਿੱਤੀਆਂ ਜਿੱਤਾਉਣ ਵਾਲੇ ਕੌਣ ਬਹੁਤਾਤ ਮਜਬੀ ਵਾਲ ਮਿੱਕੀ ਭਾਈਚਾਰਾ ਬਟ ਅਸੀਂ ਕਈ ਵਾਰ ਇਹਨਾਂ ਨੂੰ ਇਹ ਸਾਰੀ ਡਿਟੇਲ ਦੱਸੋ ਕੇ ਫੈਕਸ ਤੇ ਆ ਤੁਸੀਂ ਦੇਖ ਲਓ ਰਿਕਾਰਡ ਦੀ ਗੱਲ ਕਰ ਰਹੇ ਆਪਾਂ ਕਿਸੇ ਦੇ ਕੰਨਾਂ ਤੇ ਜੂ ਨਹੀਂ ਸਰਗੀ ਪਰ ਆਉਣ ਵਾਲੇ ਸਮੇਂ 'ਚ ਇਹ ਲੋਕ ਦੇਖਣਗੇ ਅਸੀਂ ਕੇ ਇਹਨੂੰ ਜਾਣਾ ਸਿੱਧੀ ਗੱਲ ਆ ਜੀ ਜੇ ਇਹਨਾਂ ਦੇ ਨਹੀਂ ਇਹ ਇਸ ਇਹਨੂੰ ਇਗਨੋਰ ਕਰਨਗੇ ਬਹੁਤ ਬਹੁ ਗਿਣਤੀ ਨੂੰ ਤੇ ਫਿਰ ਅਸੀਂ ਦੇਖਾਂਗੇ ਅਸੀਕੀ ਇਹਨਾਂ ਜਾਣਾਂ ਜੀ ਤੁਹਾਨੂੰ ਕੀ ਲੱਗਦਾ ਹੈ ਸਰਕਾਰ ਤੋਂ ਪਹਿਲਾਂ ਜਿਹੜੀ ਆ ਆ ਜਿਹੜੀ ਆਪਾਂ ਕੱਲ ਇੱਥੇ ਬੈਠ ਕੇ ਆ ਗੱਲ ਕਰਦੇ ਆ ਇਹਦੇ ਵਿੱਚ ਕੋਈ ਪਹਿਲੇ ਕੋਈ ਸੁਧਾਰ ਸੀਗਾ ਸੁਗਾਰ ਆਇਆ ਜਾਂ ਪਹਿਲੇ ਪਹਿਲੇ ਵੀ ਇਦਾਂ ਹੀ ਦੁਨੀਆ ਬੋਲ ਇਹ ਜੀ ਇਦਾਂ ਹੀ ਚੱਲ ਰਿਹਾ ਜੀ ਇਹ ਬਿਲਕੁਲ ਜੀ ਬਿਲਕੁਲ ਇਹ ਇਹ ਹੈ ਕਿ ਜਾਗਰਤੀ ਜ਼ਰੂਰਤ ਸਮਾਜ ਨੂੰ ਆਉਣੀ ਸ਼ੁਰੂ ਹੋਈ ਉਹ ਚੇਤਨ ਹੋਏ ਜੇ ਚੇਤਨ ਹੋਏ ਤਾਂ ਤੁਹਾਡੇ ਸਾਹਮਣੇ ਬੈਠੇ ਜੀ ਪ੍ਰੈਸ ਕਾਨਫਰੰਸ ਚ ਇਹ ਜਾਗਰਤੀ ਆਈ ਆ ਇੱਕ ਨਹੀਂ ਸਾਡੇ ਸੰਤ ਸਮਾਜ 20 ਪਿਛਲੇ ਚੋਂ 5 ਸਾਲਾਂ ਚੋਂ ਕਾਫੀ ਇਹ ਮਤਲਬ ਇਸ ਚੀਜ਼ ਨੂੰ ਲੈ ਕੇ ਚੱਲ ਰਿਹਾ ਆ ਧਾਰਮਿਕ ਪੋਲੀਟਿਕਲ ਜਥੇਬੰਦੀਆਂ ਸੀ ਇੱਕ ਪਲੇਟਫਾਰਮ ਤੇ ਸਾਰੇ ਅੱਜ ਆਏ ਆ ਤੇ ਜੇ ਸਰਕਾਰਾਂ ਜਾਂ ਜਿਹੜੇ ਧਾਰਮਿਕ ادارے ਆ ਸ਼੍ਰੋਮਣੀ ਕਮੇਟੀ ਵਗੈਰਾ ਉਹ ਨਹੀਂ ਇਹਨੂੰ ਵੋਟੇਜ ਦੇ ਰਿਹਾ ਤਾਂ ਸਾਨੂੰ ਕਰਨਾ ਪੈ ਰਿਹਾ ਜੀ ਤੁਹਾਡੀ ਜਿਹੜੀ ਅਦਾਰਸ਼ਿਕ ਕਮੇਟੀ ਆ 27 ਦੀ ਅਦਾਰਸ਼ਿਕ ਪਾਰਟੀ ਦੀ ਬਾਕੀ ਜਿਹੜੀ ਆ ਉਹ ਚੋਣਾਂ ਦੇ ਵਿੱਚ ਉਤਰੂਗੀ ਕਿ ਬਿਲਕੁਲ ਜੀ ਡੈਫੀਨੇਟ ਚਾਹੀ ਸੀ ਸਾਰੇ ਹਲਕਿਆਂ ਦੀ ਸਾਡੀ ਤਿਆਰੀ ਚੱਲ ਰਹੀ 117 ਵਿਧਾਨ ਸਭਾ ਹਲਕਿਆਂ ਤੇ ਅਸੀਂ ਇਲੈਕਸ਼ਨ ਲੜਾਂਗੇ ਜੀ ਠੀਕ ਹੈ ਠੀਕ ਹੈ